Talwara the city beautiful. ਅਸੀਂ ਮੇਨ ਹੁਣ ਤਲਵਾੜੇ ਪਹੁੰਚ ਚੁੱਕੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾ ਰਹੇ ਹਾਂ pong dam. ਤਲਵਾੜੇ ਤੋਂ pong dam ਦਾ ਡਿਸਟੈਂਸ 8 ਕਿਲੋਮੀਟਰ ਦਾ ਹੈਗਾ ਆ, ਠੀਕ ਹੈ ਜੀ। ਅਗਰ ਕੋਈ ਇੱਥੋਂ ਮੁਬਾਰਕਪੁਰ ਨੂੰ ਵੀ ਜਾਣਾ ਚਾਹੁੰਦਾ ਜਾਂ ਮਾਂ ਚਿੰਤਪੁਰਨੀ ਨੂੰ ਜਾਣਾ ਚਾਹੁੰਦਾ ਤਾਂ ਉਹ ਇਸ ਤਲਵਾੜੇ ਤੋਂ ਵੀ ਜਾ ਸਕਦਾ ਹੈ। ਪਹਿਲਾ ਰਸਤਾ ਤੁਹਾਨੂੰ hoshiarpur ਚੌਹਾਲ ਤੋਂ ਪਵੇਗਾ, ਦੂਸਰਾ ਤੁਸੀਂ ਇਸ ਤਲਵਾੜੇ ਤੋਂ ਵੀ ਮੁਬਾਰਕਪੁਰ ਔਰ ਮਾਂ ਚਿੰਤਪੁਰਨੀ ਜਾ ਸਕਦੇ ਹੋ।
Radio hums a tune I can't name. Crooked smiles,
ਲਓ ਜੀ, ਅਸੀਂ pong dam ਪਹੁੰਚ ਗਏ ਹਾਂ।
No
dam ਦਾ ਐਂਟਰੀ
flip my
pong dam the entry gate ਤੇ ਅਸੀਂ ਪਹੁੰਚ ਗਏ ਹਾਂ। ਜੇ ਕੋਈ ਇੱਥੇ ਆਉਂਦਾ ਹੈ ਤਾਂ ਆਪਣਾ ਆਈਡੀ ਕਾਰਡ ਜ਼ਰੂਰ ਲੈ ਕੇ ਆਓ, because ਬਿਨਾਂ ਆਈਡੀ ਕਾਰਡ ਤੋਂ ਤੁਹਾਨੂੰ ਐਂਟਰ ਨਹੀਂ ਕੀਤਾ ਜਾਣ ਦੇਣਾ ਇਹਨਾਂ ਨੇ। ਤੁਸੀਂ ਵਿਊ ਚੈੱਕ ਕਰ ਸਕਦੇ ਕਿੰਨਾ ਸੋਹਣਾ ਹੈਗਾ ਆ। ਅਗਰ ਤੁਸੀਂ pong dam ਦੇ ਵਿੱਚ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਬਰਸਾਤਾਂ ਦੇ ਦਿਨਾਂ ਨੂੰ ਛੱਡ ਕੇ ਬਾਕੀ ਸਾਰੇ ਦਿਨਾਂ ਦੇ ਵਿੱਚ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਆ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਤੇ ਕਈ ਵਾਰ pong dam ਨੂੰ ਇਹਨੂੰ ਬੰਦ ਵੀ ਕਰ ਦਿੱਤਾ ਜਾਂਦਾ ਹੈ। ਅਸੀਂ ਪਹੁੰਚ ਗਏ ਆ, ਚੈੱਕ ਕਰ ਸਕਦੇ ਤੁਸੀਂ ਕਿੰਨੀ ਸਫਾਈ ਹੈਗੀ ਇੱਥੇ। ਅੱਗੇ ਆ pong dam ਦੇ ਸਾਰੇ ਗੇਟ ਹੈਗੇ ਆ, ਜਦੋਂ ਪਾਣੀ ਇਹਨਾਂ ਗੇਟਾਂ ਰਾਹੀਂ ਛੱਡਿਆ ਜਾਂਦਾ ਹੈ। ਜਦੋਂ ਪਾਣੀ ਉੱਪਰਲੀ ਸਾਈਡ ਜ਼ਿਆਦਾ ਵੱਧ ਜਾਂਦਾ ਹੈ, himachal ਵਾਲੀ ਸਾਈਡ ਉੱਪਰੋਂ ਆਉਂਦਾ ਮੀਂਹ ਪੈਂਦਾ ਹੈ, ਤਾਂ ਇਹ ਗੇਟ ਖੋਲ੍ਹ ਕੇ ਪਾਣੀ ਅੱਗੇ ਛੱਡਿਆ ਜਾਂਦਾ ਹੈ। ਇੱਥੇ ਵੀਡੀਓ ਬਣਾਉਣ ਦੀ ਵੈਸੇ ਤਾਂ ਮਨਾਹੀ ਹੈ, ਫਿਰ ਵੀ ਆਪਾਂ ਥੋੜ੍ਹੀ ਬਹੁਤੀ ਵੀਡੀਓ ਬਣਾਈ ਹੋਈ ਹੈ। ਪਾਣੀ ਦਾ ਲੈਵਲ ਤੁਸੀਂ ਚੈੱਕ ਕਰ ਸਕਦੇ ਆ ਕਿੰਨਾ ਜ਼ਿਆਦਾ ਵਧਿਆ ਹੋਇਆ, ਕਿਉਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਇਹ ਵੀਡੀਓ ਬਣਾਈ ਸੀ ਉਸ ਦਿਨ, ਉਹਨਾਂ ਦਿਨਾਂ ਦੇ ਵਿੱਚ ਬਾਰਿਸ਼ ਬਹੁਤ ਹੋਈ ਸੀਗੀ ਤੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ। ਐਂ ਲੱਗ ਰਿਹਾ ਜਿਵੇਂ ਸਮੁੰਦਰ ਹੁੰਦਾ। ਤੇ ਮੈਂ ਫਸਟ ਟਾਈਮ ਦੇਖਿਆ ਸੀਗਾ ਇਹ ਨਜ਼ਾਰਾ, ਬਹੁਤ ਹੀ ਵਧੀਆ ਲੱਗਾ ਮੈਨੂੰ। ਇੱਥੇ ਦੀ ਸਫਾਈ ਦੇਖ ਕੇ ਐਂ ਲੱਗ ਰਿਹਾ ਸੀ ਜਿੱਦਾਂ ਅਸੀਂ ਕਿਸੇ ਫੋਰਨ ਕੰਟਰੀ ਦੇ ਵਿੱਚ ਆ ਚੁੱਕੇ ਸੀਗੇ। ਤੇ ਨੇਚਰ ਦਾ ਤਾਂ ਅਲੱਗ ਹੀ ਇੱਕ ਅਦਭੁਤ ਨਜ਼ਾਰਾ ਸੀਗਾ। ਜਿਹੜਾ pong dam ਹੈਗਾ, ਇਹਨੂੰ ਮਹਾਰਾਣਾ ਪ੍ਰਤਾਪ ਸਾਗਰ ਡੈਮ ਵੀ ਕਹਿੰਦੇ ਹੈਗੇ ਆ, ਠੀਕ ਹੈ ਜੀ। ਇਹ ਕੰਗਣਾ ਡਿਸਟ੍ਰਿਕਟ ਦੇ ਵਿੱਚ, himachal ਪ੍ਰਦੇਸ਼ ਦੇ ਵਿੱਚ ਹੈਗਾ ਆ ਇੱਥੇ ਰੁਕੇ
ਤੇ beas river ਤੇ ਬਣਿਆ ਹੋਇਆ ਆ।
ਅੰਕਲ ਜੀ ਮਿਲੇ ਚਾਹ ਵਾਲੇ ਤੇ ਚਾਹ ਪੀਣ ਲੱਗੇ ਆ।
ਇੱਥੇ ਅਸੀਂ ਚਾਹ ਪੀਣ ਲਈ ਰੁਕੇ ਸੀਗੇ। ਅੰਕਲ ਜੀ ਨੇ ਪੁਰਾਣੀਆਂ ਚੀਜ਼ਾਂ ਦਿਖਾ ਕੇ ਸਾਨੂੰ ਸਾਡੀਆਂ ਪੁਰਾਣੀਆਂ, ਸਾਡਾ ਬਚਪਨ ਯਾਦ ਕਰਾਤਾ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਹੁੰਦੇ ਸੀਗੇ ਤਾਂ ਬਚਪਨ ਦੇ ਵਿੱਚ ਐਦਾਂ ਦੀਆਂ ਹੀ ਸਾਰੀਆਂ ਦੁਕਾਨਾਂ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਹਿਸਾਬ ਨਾਲ। ਤੁਸੀਂ ਚੈੱਕ ਕਰ ਸਕਦੇ। ਫਿਰ ਅਸੀਂ ਅੰਕਲ ਜੀ ਨੂੰ ਪੁੱਛਿਆ ਵੀ ਇੱਥੇ ਘੁੰਮਣ ਦੇ ਲਈ ਕਿਹੜੀ ਵਧੀਆ ਚੀਜ਼ਾਂ ਹੈਗੀਆਂ। ਫਿਰ ਅੰਕਲ ਨੇ ਸਾਨੂੰ ਸਲਾਹ ਦਿੱਤੀ ਵੀ ਤੁਸੀਂ ਇੱਧਰਲੀ ਸਾਈਡ ਚਲੇ ਜਾਓ, ਇੱਧਰਲੀ ਸਾਈਡ ਵਧੀਆ ਹੈਗਾ ਆ ਤੇ ਇੱਥੇ boating ਵਗੈਰਾ ਵੀ ਹੁੰਦੀ ਹੈ।
ਕਪਲ ਆਲਵੇਜ਼ ਦੀ ਤਰ੍ਹਾਂ ਤੁਸੀਂ ਦੇਖ ਸਕਦੇ ਆ ਹਮੇਸ਼ਾ ਥੱਕ ਜਾਂਦਾ ਆ। ਤੇ ਚਾਹ ਸਾਡੀ ਬਣ ਰਹੀ ਹੈ, ਤੁਸੀਂ ਚੈੱਕ ਕਰ ਸਕਦੇ ਆ। ਅੰਕਲ ਨੇ ਪਾਣੀ ਰੱਖ ਦਿੱਤਾ ਆ। ਅਸੀਂ ਚੈੱਕ ਕੀਤਾ, ਅੰਕਲ ਦੇ ਕੋਲ ਇੱਕ ਪੁਰਾਣੇ ਸਮਿਆਂ ਦੀ ਤਰ੍ਹਾਂ ਇੱਕ ਛੋਟੀ ਜਿਹੀ ਅਲਮਾਰੀ ਪਈ ਸੀ, ਜਿਹਦੇ ਵਿੱਚ ਅੰਕਲ ਨੇ ਸਾਰਾ ਖਾਣ ਪੀਣ ਦਾ ਸਮਾਨ, ਜਿੱਦਾਂ ਮੱਠੀ ਵਗੈਰਾ, ਮਟਰੀ ਰੱਖਿਆ ਹੋਇਆ ਸੀ, ਬਿਸਕੁਟ ਵਗੈਰਾ। ਤੇ ਚਾਹ ਸਾਡੀ ਬਣ ਕੇ ਤਿਆਰ ਹੋ ਗਈ ਸੀਗੀ। ਤੁਸੀਂ ਚੈੱਕ ਕਰ ਸਕਦੇ, ਸਾਰਾ ਕੁਝ ਪੁਰਾਣੇ ਸਟਾਈਲ ਦੀ ਤਰ੍ਹਾਂ ਹੈਗਾ। ਤੇ ਕਪਲ ਹਲੇ ਤੱਕ ਵੀ ਨਹੀਂ ਉੱਠਿਆ। ਚਾਹ ਸਾਡੀ ਬਣ ਕੇ ਹੁਣ ਤਿਆਰ ਹੋ ਗਈ। ਅੰਕਲ ਲੱਗੇ ਹੁਣ ਚਾਹ ਪਾਣ ਤੇ ਫਿਰ ਅਸੀਂ ਪੀਂਦੇ ਹਾਂ ਤੇ ਤੁਹਾਨੂੰ ਦੱਸਦੇ ਟੇਸਟ ਕਿੱਦਾਂ ਦਾ ਰਿਹਾ। ਚਾਹ ਸਾਡੀ ਬਣ ਕੇ ਤਿਆਰ ਹੋ ਕੇ ਆ ਗਈ ਹੈ ਤੇ ਹੁਣ ਤੁਹਾਨੂੰ ਪੀ ਕੇ ਦੱਸਦੇ ਹਾਂ। ਅੰਕਲ ਹੁਣੀ ਆਪਣੇ ਸਿੰਘਾਸਨ ਤੇ ਵਿਰਾਜਮਾਨ ਕਰ ਗਏ। ਗੁਰਪ੍ਰੀਤ ਹਮੇਸ਼ਾ ਫੋਨ ਦੇ ਵਿੱਚ ਲੱਗਾ ਰਹਿੰਦਾ ਆ। ਤੇ ਹੁਣ ਚੀਅਰਸ ਕਰਕੇ ਤੁਹਾਨੂੰ ਟੇਸਟ ਦੱਸਦੇ ਆ। ਟੇਸਟ ਬਹੁਤ ਹੀ ਵਧੀਆ ਸੀਗਾ। ਗਰਮਾ ਗਰਮ ਚਾਹ ਪੀ ਕੇ ਫੇਰ ਅਸੀਂ ਨਿਕਲੇ pong dam ਦੇ ਰਸਤੇ ਵੱਲੋਂ, ਜਿੱਥੇ ਆਲੇ ਦੁਆਲੇ ਕੋਈ ਸਾਨੂੰ ਨਜ਼ਰ ਨਹੀਂ ਆਇਆ, ਸਿਰਫ ਅਸੀਂ ਹੀ ਅਸੀਂ ਨਜ਼ਰ ਆ ਰਹੇ ਸੀਗੇ। ਤੇ ਬਟ ਜੋ ਐਨਵਾਇਰਮੈਂਟ ਸੀਗਾ ਬਹੁਤ ਹੀ ਵਧੀਆ ਸੀਗਾ। ਫਿਰ ਅਸੀਂ ਅੱਗੇ ਜਾ ਕੇ ਆਪਣੀ ਗੱਡੀ ਖੜੀ ਕੀਤੀ ਸੀਗੀ, ਕਿਉਂਕਿ ਉਸ ਤੋਂ ਅੱਗੇ ਗੱਡੀ ਜਾਣ ਦੀ ਮਨਾਹੀ ਸੀਗੀ। ਫਿਰ ਅਸੀਂ ਗੱਡੀ ਆਪਣੀ ਪਾਰਕ ਕੀਤੀ ਤੇ ਪਾਰਕ ਕਰਕੇ ਫਿਰ ਦੇਖਣ ਲੱਗੇ ਵੀ ਕਿਹੜਾ ਵਿਊ ਹੈਗਾ ਜਿਹੜਾ ਵਧੀਆ ਕੈਪਚਰ ਹੋਵੇ। ਇੱਥੇ ਘੱਟ ਆਉਣ ਦਾ ਕਾਰਨ ਇਹ ਵੀ ਸੀਗਾ ਕਿਉਂਕਿ ਬਾਰਿਸ਼ ਦੇ ਦਿਨ ਸੀਗੇ ਤੇ ਲੋਕ ਬਹੁਤ ਹੀ ਘੱਟ ਆਏ ਹੋਏ ਸੀਗੇ। pong dam ਦੇ ਵਿੱਚ ਪਾਣੀ ਕਾਫੀ ਵਧਿਆ ਹੋਇਆ ਸੀਗਾ, ਇਸ ਕਰਕੇ ਸਾਡੇ ਫੇਸ ਦਾ ਨਿਖਾਰ ਥੋੜਾ ਉਤਰ ਗਿਆ ਸੀਗਾ। ਅਸੀਂ ਐਂ ਤੁਰੇ ਸੀ ਜਿੱਦਾਂ ਅਸੀਂ ਕੋਈ ਬੰਦਾ ਦੱਬ ਕੇ ਆਏ ਹੁੰਦੇ ਆ।
ਸਾਰਾ ਇਧਰਲੀ ਸਾਈਡ ਸਾਰਾ ਕੁਝ ਬੰਦ ਕੀਤਾ ਹੋਇਆ ਹੈ, ਫਿਲਹਾਲ ਬੰਦ ਹੈ। ਇੱਧਰ ਵੀ ਲੌਕ ਲੱਗਾ ਹੋਇਆ ਹੈ। ਤਾਂ ਹੁਣ ਸਾਨੂੰ ਪਤਾ ਨਹੀਂ ਹੈਗਾ ਵੀ ਐਂਟਰੀ ਹੈ ਕਿ ਨਹੀਂ ਹੈ।
ਕਿਉਂਕਿ ਅਗਰ ਗੇਟ ਓਪਨ ਹੋਣਗੇ ਤਾਂ ਅਸੀਂ ਨੀਚੇ ਜਾ ਸਕਦੇ, ਨਹੀਂ ਤਾਂ ਅਦਰਵਾਈਜ਼ ਸਾਨੂੰ ਵਾਪਸ ਜਾਣਾ ਪੈਣਾ ਆ। ਅੰਦਰਲੀ ਸਾਈਡ ਕੰਟੀਨ ਵਗੈਰਾ, ਰਹਿਣ ਦੇ ਲਈ ਕਮਰੇ, ਸਾਰਾ ਕੁਝ ਅਵੇਲੇਬਲ ਹੈ, ਲੇਕਿਨ ਅੱਜ ਜਿਸ ਦਿਨ ਅਸੀਂ ਵਿਜ਼ਿਟ ਕੀਤੇ ਇੱਥੇ ਕੁਝ ਵੀ ਸਾਰਾ ਕੁਝ ਆਲਮੋਸਟ ਬੰਦ ਸੀਗਾ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਆ।
ਵਿਊ ਤੁਸੀਂ ਦੇਖ ਸਕਦੇ, ਪਾਣੀ ਬਹੁਤ ਆਇਆ ਹੋਇਆ ਹੈ ਡੈਮ ਦੇ ਵਿੱਚ। ਵੀਡੀਓ ਤਾਂ ਪਤਾ ਨਹੀਂ ਬਣਾਉਣ ਦਿੰਦੇ ਕਿ ਨਹੀਂ ਬਣਾਉਂਦੇ, ਫੇਰ ਵੀ ਅਸੀਂ ਚੋਰੀ ਛਿਪੇ ਬਣਾ ਲਈ ਹੈ। ਭਰਿਆ ਪਿਆ ਹੈ ਨਾ ਪੂਰੀ ਤਰ੍ਹਾਂ, ਚੈੱਕ ਕਰ ਸਕਦੇ ਤੁਸੀਂ। ਬੋਟਿੰਗ ਲਈ ਗਏ ਸੀ ਅਸੀਂ, ਬੋਟਿੰਗ ਵੈਸੇ ਤਾਂ ਓਪਨ ਹੀ ਆ, ਬਟ ਸਾਨੂੰ ਪਤਾ ਨਹੀਂ ਲੱਗਾ, ਅਸੀਂ ਵਾਪਸ ਆ ਗਏ। ਹੁਣ ਜਿਹੜਾ ਚੈੱਕ ਪੁਆਇੰਟ ਸੀਗਾ, ਉੱਥੇ ਉਹਨਾਂ ਨੇ ਦੱਸਿਆ ਵੀ ਬੋਟਿੰਗ ਓਪਨ ਆ, ਬਟ ਉਹ ਨੀਚੇ ਜਾ ਕੇ ਸਾਨੂੰ ਨਹੀਂ ਪਤਾ ਲੱਗਾ।
ਸ਼ੀਸ਼ਾ ਬੰਦ ਕਰ ਦੇ ਕੱਪਲ।
ਰੁਕ ਜਾ 2 ਮਿੰਟ।
ਸ਼ੀਸ਼ਾ ਬੰਦ ਕਰ।
ਮੈਂ ਵੀ ਖੋਲ੍ਹਿਆ। ਅਗਰ ਤੁਸੀਂ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਸਕਦੇ ਆ। ਬੋਟਿੰਗ ਵਗੈਰਾ ਹੈਗੀ ਹੈ, ਬਾਕੀ ਨੈਚੁਰਲ ਚੀਜ਼ਾਂ।